Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਬੱਲੂਆਣਾ ਹਲਕਾ ਦੇ ਪਿੰਡ ਪਾਦਰਖੇੜੇ ਵਿੱਚ। ਪੰਜਾਬ ਵਿੱਚ ਭਾਰੀ ਮੀਂਹ ਕਾਰਨ ਕਰਕੇ ਲੋਕਾਂ ਦੀਆਂ ਤੇ ਕਿਸਾਨਾਂ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਬੱਲੂਆਣਾ ਦੇ ਪਿੰਡ ਪਾਦਰਖੇੜੇ ਵਿੱਚ ਬੀਤੀ ਰਾਤ ਭਾਰੀ ਮੀਂਹ ਕਾਰਨ ਕਰਕੇ ਇੱਕ ਗਰੀਬ ਪਰਿਵਾਰ ਦੀਆਂ ਦੋ ਕਮਰਿਆਂ ਦੀਆਂ ਛੱਤਾਂ ਡਿੱਗਣ ਕਰਕੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਵੱਲੋਂ ਪਰਿਵਾਰਕ ਮੈਂਬਰਾਂ ਵੱਲੋਂ ਤੀਜੇ ਕਮਰੇ ਦੇ ਵਿੱਚ ਰਾਤ ਵੇਲੇ ਆਪਣਾ ਜਿਹੜਾ ਹੈਗਾ ਸੌਣ ਵਾਸਤੇ ਠਹਿਰੇ ਸੀਗੇ। ਰਾਤ ਵੇਲੇ ਭਾਰੀ ਮੀਂਹ ਕਾਰਨ ਕਰਕੇ ਉਸ ਛੱਤ ਦੇ ਮਾੜੇ ਹਾਲਾਤ ਹੋ ਗਏ, ਮਲਬਾ ਡਿੱਗਣ ਲੱਗਿਆ। ਮੌਕੇ ਤੇ ਪਰਿਵਾਰਕ ਮੈਂਬਰ ਰਾਤ ਵੇਲੇ ਬਾਹਰ ਨਿਕਲੇ ਤੇ ਪੜੋਸੀਆਂ ਵੱਲੋਂ ਤਰਪਾਲ ਮੰਗ ਕੇ ਰਾਤ ਸਾਰੀ ਰਾਤ ਜਿਹੜੀ ਬਾਹਰ ਕੱਟੀ। ਹੁਣ ਜਿਹੜਾ ਪਰਿਵਾਰਕ ਮੈਂਬਰਾਂ ਵੱਲੋਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਆਰਥਿਕ ਮਦਦ ਦੀ ਮੰਗ ਕਰ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ, ਕਿੰਨਾ ਕੁ ਨੁਕਸਾਨ ਹੋਇਆ, ਕੰਮਕਾਰ ਕੀ ਕਰਦੇ ਨੇ, ਰਾਤ ਵੇਲੇ ਕੀ ਹਾਲਾਤ ਸੀਗੇ ਇਹਨਾਂ ਦੇ ਮਕਾਨਾਂ ਦੀਆਂ।
ਗੁਲਜ਼ਾਰ ਸਿੰਘ ਜੀ।
ਹੂੰ
ਨੁਕਸਾਨ ਜੀ ਪ- ਪਹਿਲਾਂ ਇੱਕ ਕਮਰੇ ਦੀ ਡਿੱਗੀ, ਫਿਰ ਦੂਜੇ ਦੀ ਡਿੱਗ ਪਈ ਹੈਂ, ਹੁਣ ਤੀਜਾ ਕਮਰਾ, ਉਹ ਵੀ ਹਾਲਾਤ ਮਾੜੇ ਹੋ ਗਏ, ਪਾਟ ਗਿਆ ਸਾਰਾ।
ਹੂੰ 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 ਹੂੰ
ਇੱਕੋ ਹੀ ਲੈਟਰ ਸੀ ਇਹਨਾਂ ਦਾ ਤਿੰਨਾਂ ਦਾ, ਤੇ ਬਾਹਰ ਬੈਠੇ ਤੰਬੂ ਤਰਪਾਲ ਮੰਗੀ ਗਏ ਤੋਂ ਦਿਹਾੜੀ ਮਜ਼ਦੂਰੀ ਕਰਨ ਵਾਲੇ ਬੰਦੇ ਆ, ਠੀਕ ਹੈ। ਸਰਕਾਰ ਸਾ ਪੈ ਸਕਦੇ ਨਹੀਂ ਕਮਰੇ ਆਪ ਤੋਂ ਤਾਂ ਹੁਣ ਇਸ ਤਰ੍ਹਾਂ ਦਾ ਹੈਂ। ਆਹ ਹੁਣ ਕਿੰਨਾ ਹੜ੍ਹ ਵਗਦਾ ਵੇਖ ਲਓ, ਕਿੰਨੇ ਮੀਂਹ ਪਈ ਜਾਂਦੇ, ਬਾਹਰ ਹੀ ਬੈਠੇ ਤੰਬੂ ਤਾਣ ਕੇ ਰਾਤ ਨੂੰ ਬਹਿ ਕੇ ਰਾਤ ਕੱਟਦੇ ਆ ਹੈਂ।
ਹੂੰ ਪਰਿਵਾਰਕ ਮੈਂਬਰ ਕੌਣ ਕੌਣ ਨੇ?
ਪਰਿਵਾਰਕ ਮੈਂਬਰ ਦੋ ਬੱਚੇ ਆ ਤੇ ਦੋਨੇ ਜੀ ਆ ਤੇ ਮੇਰਾ ਪਾਪਾ ਤੇ ਹਾਂ।
ਹੁਣ ਗੁਜ਼ਾਰਾ ਕਿਵੇਂ ਕਰ ਰਹੇ ਹੋ?
ਗੁਜ਼ਾਰਾ ਬਾਹਰ ਬੈਠੇ ਹੀ ਤੰਬੂ ਥੱਲੇ ਪੰਨਾ ਜਿਹਾ ਪਾ ਰੱਖਿਆ ਕਰ, ਕਦੇ ਇੱਧਰ ਉੱਧਰ ਕਿਸੇ ਦੇ ਘਰੇ ਜਾਣੇ, ਕਦੇ ਕਿਸੇ ਦੇ ਰਾਤ ਕੱਟ ਕੇ ਆਉਣੇ ਜੇ ਜ਼ਿਆਦਾ ਆ ਜੇ, ਨਹੀਂ ਤੰਬੂ ਥੱਲੇ ਪਏ ਰਹਿੰਦੇ ਆ ਕਈ ਵਾਰੀ ਤਾਂ ਹੈਂ। ਵੀ ਘਰ ਛੱਡ ਕੇ ਸਮਾਨ ਬਾਹਰ ਪਿਆ, ਕੁਛ ਕਿਸੇ ਦੇ ਢਾਣੀ 'ਚ ਪਿਆ ਹੈਂ, ਕਰੀਏ ਕੀ?
ਕੀ ਮੰਗ ਕਰਦੇ ਆ?
ਮੰਗ ਆਈ ਆ ਵੀ ਸਰਕਾਰ ਕਨੀਓ ਕੋਈ ਸਹਾਇਤਾ ਮੰਗਦੇ ਆ, ਕੋਈ ਸਾਡੀ ਮਦਦ ਕਰੇ।
ਕਰਮਜੀਤ ਜੀ, ਪਿੰਡ ਬਹਾਦਰ ਖੇੜਾ ਜੀ, ਬੱਲੂਆਣੇ ਹਲਕੇ ਤੋਂ।
ਹੂੰ ਕੀ ਹਾਦਸਾ ਹੋਇਆ?
ਕਮਰਿਆਂ ਦਾ ਜੀ ਬੁਰਾ ਹਾਲ ਹੋਇਆ ਪਿਆ ਸਾਡਾ।
ਹੂੰ
ਦੋ ਡਿੱਗ ਪਏ, ਇੱਕ ਦਾ ਬਹੁਤ ਮੰਦਾ ਹਾਲ ਆ।
ਹੂੰ
ਅਸੀਂ ਤੰਬੂ 'ਚ ਬੈਠੇ ਹਾਂ, ਆਪਦੀ ਘਰ ਮਨਜ਼ੂਰੀ ਕਰਨ ਵਾਲੇ ਬੰਦੇ ਆ।
ਹੂੰ ਹੁਣ ਕੀ ਮੰਗ?
ਸਾਨੂੰ ਜ਼ਰੂਰ ਸਹਾਇਤਾ ਕਰੋ, ਸਰਕਾਰ ਕੋਲੋਂ ਸਹਾਇਤਾ ਮੰਗਦੇ ਆ ਜੀ ਅਸੀਂ।
ਹੂੰ ਕੌਣ?
ਦੋ ਬੱਚੇ ਆ ਜੀ, ਦੋ ਜੀ ਆਪ ਹੈ, ਸੱਸ ਸਹੁਰਾ ਕਾ।
ਹੂੰ
ਤੰਬੂ ਲਾ ਕੇ ਬੈਠੇ ਆ, ਬੈਠੇ ਰਹਿੰਦੇ ਆ ਜੀ ਚੁੱਪ ਕਰਕੇ,
ਹੂੰ
ਬੈਠ ਕੇ ਗੁਜ਼ਾਰਾ ਕਰਦੇ ਆ। ਅੱਜ ਪੰਦਰਾਂ ਦਿਨ ਹੋ ਗਏ ਮੀਂਹ ਪਈ ਜਾਂਦੇ ਨੂੰ।
ਪੰਜਾਬ ਵਿੱਚ ਭਾਰੀ ਮੀਂਹ ਕਾਰਨ ਕਰਕੇ ਲੋਕਾਂ ਦੀਆਂ ਤੇ ਕਿਸਾਨਾਂ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਬੱਲੂਆਣਾ ਦੇ ਪਿੰਡ ਭਾਦਰਖੇੜੇ ਵਿੱਚ ਬੀਤੀ ਰਾਤ ਭਾਰੀ ਮੀਂਹ ਕਾਰਨ ਕਰਕੇ ਇੱਕ ਗਰੀਬ ਪਰਿਵਾਰ ਦੀਆਂ ਦੋ ਕਮਰਿਆਂ ਦੀਆਂ ਛੱਤਾਂ ਡਿੱਗਣ ਕਰਕੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਵੱਲੋਂ ਪਰਿਵਾਰਕ ਮੈਂਬਰਾਂ ਵੱਲੋਂ ਤੀਜੇ ਕਮਰੇ ਦੇ ਵਿੱਚ ਰਾਤ ਵੇਲੇ ਆਪਣਾ ਜਿਹੜਾ ਹੈਗਾ ਸੌਣ ਵਾਸਤੇ ਠਹਿਰੇ ਸੀਗੇ। ਰਾਤ ਵੇਲੇ ਭਾਰੀ ਮੀਂਹ ਕਾਰਨ ਕਰਕੇ ਉਸ ਛੱਤ ਦੇ ਮਾੜੇ ਹਾਲਾਤ ਹੋ ਗਏ, ਮਲਬਾ ਡਿੱਗਣ ਲੱਗਿਆ। ਮੌਕੇ ਤੇ ਪਰਿਵਾਰਕ ਮੈਂਬਰ ਰਾਤ ਵੇਲੇ ਬਾਹਰ ਨਿਕਲੇ ਤੇ ਪੜੋਸੀਆਂ ਵੱਲੋਂ ਤਰਪਾਲ ਮੰਗ ਕੇ ਰਾਤ ਸਾਰੀ ਰਾਤ ਜਿਹੜੀ ਬਾਹਰ ਕੱਟੀ। ਹੁਣ ਜਿਹੜਾ ਪਰਿਵਾਰਕ ਮੈਂਬਰਾਂ ਵੱਲੋਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਆਰਥਿਕ ਮਦਦ ਦੀ ਮੰਗ ਕਰ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ ਕਿੰਨਾ ਕੁ ਨੁਕਸਾਨ ਹੋਇਆ, ਕੰਮਕਾਰ ਕੀ ਕਰਦੇ ਨੇ, ਰਾਤ ਵੇਲੇ ਕੀ ਹਾਲਾਤ ਸੀਗੇ ਇਹਨਾਂ ਦੇ ਮਕਾਨਾਂ ਦੀਆਂ।
ਗੁਲਜ਼ਾਰ ਸਿੰਘ ਜੀ।
ਹੂੰ
ਨੁਕਸਾਨ ਜੀ ਪ- ਪਹਿਲਾਂ ਇੱਕ ਕਮਰੇ ਦੀ ਡਿੱਗੀ, ਫਿਰ ਦੂਜੇ ਦੀ ਡਿੱਗ ਪਈ ਹੈਂ।
ਹੂੰ
ਹੁਣ ਤੀਜਾ ਕਮਰਾ, ਉਹ ਵੀ ਹਾਲਾਤ ਮਾੜੇ ਹੋ ਗਏ, ਪਾਟ ਗਿਆ ਸਾਰਾ।
ਹੂੰ
ਇੱਕੋ ਹੀ ਲੈਟਰ ਸੀ ਇਹਨਾਂ ਦਾ ਤਿੰਨਾਂ ਦਾ, ਤੇ ਬਾਹਰ ਬੈਠੇ ਤੰਬੂ ਤਰਪਾਲ ਮੰਗੀ ਗਏ ਤੋਂ ਦਿਹਾੜੀ ਮਜ਼ਦੂਰੀ ਕਰਨ ਵਾਲੇ ਬੰਦੇ ਆ, ਠੀਕ ਹੈ।
ਹੂੰ
ਸਰਕਾਰ ਸਾ ਪੈ ਸਕਦੇ ਨਹੀਂ ਕਮਰੇ ਆਪ ਤੋਂ ਤਾਂ ਹੁਣ ਇਸ ਤਰ੍ਹਾਂ ਦਾ ਹੈਂ। ਆਹ ਹੁਣ ਕਿੰਨਾ ਹੜ੍ਹ ਵਗਦਾ ਵੇਖ ਲਓ, ਕਿੰਨੇ ਮੀਂਹ ਪਈ ਜਾਂਦੇ, ਬਾਹਰ ਹੀ ਬੈਠੇ ਤੰਬੂ ਤਾਣ ਕੇ ਰਾਤ ਨੂੰ ਬਹਿ ਕੇ ਰਾਤ ਕੱਟਦੇ ਆ ਹੈਂ।
ਹੂੰ ਪਰਿਵਾਰਕ ਮੈਂਬਰ ਕੌਣ ਕੌਣ ਨੇ?
ਪਰਿਵਾਰਕ ਮੈਂਬਰ ਦੋ ਬੱਚੇ ਆ ਤੇ ਦੋਨੇ ਜੀ ਆ ਤੇ ਮੇਰਾ ਪਾਪਾ ਤੇ ਹਾਂ।
ਹੁਣ ਗੁਜ਼ਾਰਾ ਕਿਵੇਂ ਕਰ ਰਹੇ ਹੋ?
ਗੁਜ਼ਾਰਾ ਬਾਹਰ ਬੈਠੇ ਹੀ ਤੰਬੂ ਥੱਲੇ ਪੰਨਾ ਜਿਹਾ ਪਾ ਰੱਖਿਆ ਕਰ, ਕਦੇ ਇੱਧਰ ਉੱਧਰ ਕਿਸੇ ਦੇ ਘਰੇ ਜਾਣੇ, ਕਦੇ ਕਿਸੇ ਦੇ ਰਾਤ ਕੱਟ ਕੇ ਆਉਣੇ ਜੇ ਜ਼ਿਆਦਾ ਆ ਜੇ, ਨਹੀਂ ਤੰਬੂ ਥੱਲੇ ਪਏ ਰਹਿੰਦੇ ਆ ਕਈ ਵਾਰੀ ਤਾਂ ਹੈਂ। ਵੀ ਘਰ ਛੱਡ ਕੇ ਸਮਾਨ ਬਾਹਰ ਪਿਆ, ਕੁਛ ਕਿਸੇ ਦੇ ਢਾਣੀ 'ਚ ਪਿਆ ਹੈਂ। ਕਰੀਏ ਕੀ?
ਕੀ ਮੰਗ ਕਰਦੇ ਆ?
ਮੰਗ ਆਈ ਆ ਵੀ ਸਰਕਾਰ ਕਨੀਓ ਕੋਈ ਸਹਾਇਤਾ ਮੰਗਦੇ ਆ, ਕੋਈ ਸਾਡੀ ਮਦਦ ਕਰੇ।
ਕਰਮਜੀਤ ਜੀ, ਪਿੰਡ ਬਹਾਦਰ ਖੇੜਾ ਜੀ, ਬੱਲੂਆਣੇ ਹਲਕੇ ਤੋਂ।
ਹੂੰ ਕੀ ਹਾਦਸਾ ਹੋਇਆ?
ਕਮਰਿਆਂ ਦਾ ਜੀ ਬੁਰਾ ਹਾਲ ਹੋਇਆ ਪਿਆ ਸਾਡਾ।
ਹੂੰ
ਦੋ ਡਿੱਗ ਪਏ, ਇੱਕ ਦਾ ਬਹੁਤ ਮੰਦਾ ਹਾਲ ਆ।
ਹੂੰ
ਅਸੀਂ ਤੰਬੂ 'ਚ ਬੈਠੇ ਹਾਂ, ਆਪਦੀ ਘਰ ਮਨਜ਼ੂਰੀ ਕਰਨ ਵਾਲੇ ਬੰਦੇ ਆ।
ਹੂੰ ਹੁਣ ਕੀ ਮੰਗ?
ਸਾਨੂੰ ਜ਼ਰੂਰ ਸਹਾਇਤਾ ਕਰੋ, ਸਰਕਾਰ ਕੋਲੋਂ ਸਹਾਇਤਾ ਮੰਗਦੇ ਆ ਜੀ ਅਸੀਂ।
ਹੂੰ ਕੌਣ?
ਦੋ ਬੱਚੇ ਆ ਜੀ, ਦੋ ਜੀ ਆਪ ਹੈ, ਸੱਸ ਸਹੁਰਾ ਕਾ।
ਹੂੰ
ਤੰਬੂ ਲਾ ਕੇ ਬੈਠੇ ਆ, ਬੈਠੇ ਰਹਿੰਦੇ ਆ ਜੀ ਚੁੱਪ ਕਰਕੇ,
ਹੂੰ
ਬੈਠ ਕੇ ਗੁਜ਼ਾਰਾ ਕਰਦੇ ਆ। ਅੱਜ ਪੰਦਰਾਂ ਦਿਨ ਹੋ ਗਏ ਮੀਂਹ ਪਈ ਜਾਂਦੇ ਨੂੰ।
ਪੰਜਾਬ ਵਿੱਚ ਭਾਰੀ ਮੀਂਹ ਕਾਰਨ ਕਰਕੇ ਲੋਕਾਂ ਦੀਆਂ ਤੇ ਕਿਸਾਨਾਂ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਬੱਲੂਆਣਾ ਦੇ ਪਿੰਡ ਭਾਦਰਖੇੜੇ ਵਿੱਚ ਬੀਤੀ ਰਾਤ ਭਾਰੀ ਮੀਂਹ ਕਾਰਨ ਕਰਕੇ ਇੱਕ ਗਰੀਬ ਪਰਿਵਾਰ ਦੀਆਂ ਦੋ ਕਮਰਿਆਂ ਦੀਆਂ ਛੱਤਾਂ ਡਿੱਗਣ ਕਰਕੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਵੱਲੋਂ ਪਰਿਵਾਰਕ ਮੈਂਬਰਾਂ ਵੱਲੋਂ ਤੀਜੇ ਕਮਰੇ ਦੇ ਵਿੱਚ ਰਾਤ ਵੇਲੇ ਆਪਣਾ ਜਿਹੜਾ ਹੈਗਾ ਸੌਣ ਵਾਸਤੇ ਠਹਿਰੇ ਸੀਗੇ। ਰਾਤ ਵੇਲੇ ਭਾਰੀ ਮੀਂਹ ਕਾਰਨ ਕਰਕੇ ਉਸ ਛੱਤ ਦੇ ਮਾੜੇ ਹਾਲਾਤ ਹੋ ਗਏ, ਮਲਬਾ ਡਿੱਗਣ ਲੱਗਿਆ। ਮੌਕੇ ਤੇ ਪਰਿਵਾਰਕ ਮੈਂਬਰ ਰਾਤ ਵੇਲੇ ਬਾਹਰ ਨਿਕਲੇ ਤੇ ਪੜੋਸੀਆਂ ਵੱਲੋਂ ਤਰਪਾਲ ਮੰਗ ਕੇ ਰਾਤ ਸਾਰੀ ਰਾਤ ਜਿਹੜੀ ਬਾਹਰ ਕੱਟੀ। ਹੁਣ ਜਿਹੜਾ ਪਰਿਵਾਰਕ ਮੈਂਬਰਾਂ ਵੱਲੋਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਆਰਥਿਕ ਮਦਦ ਦੀ ਮੰਗ ਕਰ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ, ਕਿੰਨਾ ਕੁ ਨੁਕਸਾਨ ਹੋਇਆ, ਕੰਮਕਾਰ ਕੀ ਕਰਦੇ ਨੇ, ਰਾਤ ਵੇਲੇ ਕੀ ਹਾਲਾਤ ਸੀਗੇ ਇਹਨਾਂ ਦੇ ਮਕਾਨਾਂ ਦੀਆਂ।
ਗੁਲਜ਼ਾਰ ਸਿੰਘ ਜੀ।
ਹੂੰ
ਨੁਕਸਾਨ ਜੀ ਪ- ਪਹਿਲਾਂ ਇੱਕ ਕਮਰੇ ਦੀ ਡਿੱਗੀ, ਫਿਰ ਦੂਜੇ ਦੀ ਡਿੱਗ ਪਈ ਹੈਂ, ਹੁਣ ਤੀਜਾ ਕਮਰਾ, ਉਹ ਵੀ ਹਾਲਾਤ ਮਾੜੇ ਹੋ ਗਏ, ਪਾਟ ਗਿਆ ਸਾਰਾ।
ਹੂੰ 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 ਹੂੰ
ਇੱਕੋ ਹੀ ਲੈਟਰ ਸੀ ਇਹਨਾਂ ਦਾ ਤਿੰਨਾਂ ਦਾ, ਤੇ ਬਾਹਰ ਬੈਠੇ ਤੰਬੂ ਤਰਪਾਲ ਮੰਗੀ ਗਏ ਤੋਂ ਦਿਹਾੜੀ ਮਜ਼ਦੂਰੀ ਕਰਨ ਵਾਲੇ ਬੰਦੇ ਆ, ਠੀਕ ਹੈ। ਸਰਕਾਰ ਸਾ ਪੈ ਸਕਦੇ ਨਹੀਂ ਕਮਰੇ ਆਪ ਤੋਂ ਤਾਂ ਹੁਣ ਇਸ ਤਰ੍ਹਾਂ ਦਾ ਹੈਂ। ਆਹ ਹੁਣ ਕਿੰਨਾ ਹੜ੍ਹ ਵਗਦਾ ਵੇਖ ਲਓ, ਕਿੰਨੇ ਮੀਂਹ ਪਈ ਜਾਂਦੇ, ਬਾਹਰ ਹੀ ਬੈਠੇ ਤੰਬੂ ਤਾਣ ਕੇ ਰਾਤ ਨੂੰ ਬਹਿ ਕੇ ਰਾਤ ਕੱਟਦੇ ਆ ਹੈਂ।
ਹੂੰ ਪਰਿਵਾਰਕ ਮੈਂਬਰ ਕੌਣ ਕੌਣ ਨੇ?
ਪਰਿਵਾਰਕ ਮੈਂਬਰ ਦੋ ਬੱਚੇ ਆ ਤੇ ਦੋਨੇ ਜੀ ਆ ਤੇ ਮੇਰਾ ਪਾਪਾ ਤੇ ਹਾਂ।
ਹੁਣ ਗੁਜ਼ਾਰਾ ਕਿਵੇਂ ਕਰ ਰਹੇ ਹੋ?
ਗੁਜ਼ਾਰਾ ਬਾਹਰ ਬੈਠੇ ਹੀ ਤੰਬੂ ਥੱਲੇ ਪੰਨਾ ਜਿਹਾ ਪਾ ਰੱਖਿਆ ਕਰ, ਕਦੇ ਇੱਧਰ ਉੱਧਰ ਕਿਸੇ ਦੇ ਘਰੇ ਜਾਣੇ, ਕਦੇ ਕਿਸੇ ਦੇ ਰਾਤ ਕੱਟ ਕੇ ਉਹਨੇ ਜੇ ਜ਼ਿਆਦਾ ਆ ਜੇ, ਨਹੀਂ ਤੰਬੂ ਥੱਲੇ ਪਏ ਰਹਿੰਦੇ ਆ ਕਈ ਵਾਰੀ ਤਾਂ ਹੈਂ। ਵੀ ਘਰ ਛੱਡ ਕੇ ਸਮਾਨ ਬਾਹਰ ਪਿਆ, ਕੁਛ ਕਿਸੇ ਦੇ ਢਾਣੀ 'ਚ ਪਿਆ ਹੈਂ, ਕਰੀਏ ਕੀ?
ਕੀ ਮੰਗ ਕਰਦੇ ਆ?
ਮੰਗ ਆਈ ਆ ਵੀ ਸਰਕਾਰ ਕਨੀਓ ਕੋਈ ਸਹਾਇਤਾ ਮੰਗਦੇ ਆ, ਕੋਈ ਸਾਡੀ ਮਦਦ ਕਰੇ।
ਕਰਮਜੀਤ ਜੀ, ਪਿੰਡ ਬਹਾਦਰ ਖੇੜਾ ਜੀ, ਬੱਲੂਆਣੇ ਹਲਕੇ ਤੋਂ।
ਹੂੰ ਕੀ ਹਾਦਸਾ ਹੋਇਆ?
ਕਮਰਿਆਂ ਦਾ ਜੀ ਬੁਰਾ ਹਾਲ ਹੋਇਆ ਪਿਆ ਸਾਡਾ।
ਹੂੰ
ਦੋ ਡਿੱਗ ਪਏ, ਇੱਕ ਦਾ ਬਹੁਤ ਮੰਦਾ ਹਾਲ ਆ।
ਹੂੰ
ਅਸੀਂ ਤੰਬੂ 'ਚ ਬੈਠੇ ਹਾਂ, ਆਪਦੀ ਘਰ ਮਨਜ਼ੂਰੀ ਕਰਨ ਵਾਲੇ ਬੰਦੇ ਆ।
ਹੂੰ ਹੁਣ ਕੀ ਮੰਗ?
ਸਾਨੂੰ ਜ਼ਰੂਰ ਸਹਾਇਤਾ ਕਰੋ, ਸਰਕਾਰ ਕੋਲੋਂ ਸਹਾਇਤਾ ਮੰਗਦੇ ਆ ਜੀ ਅਸੀਂ।
ਹੂੰ ਕੌਣ?
ਦੋ ਬੱਚੇ ਆ ਜੀ, ਦੋ ਜੀ ਆਪ ਹੈ, ਸੱਸ ਸਹੁਰਾ ਕਾ।
ਹੂੰ
ਤੰਬੂ ਲਾ ਕੇ ਬੈਠੇ ਆ, ਬੈਠੇ ਰਹਿੰਦੇ ਆ ਜੀ ਚੁੱਪ ਕਰਕੇ,
ਹੂੰ।
ਬੈਠ ਕੇ ਗੁਜ਼ਾਰਾ ਕਰਦੇ ਆ। ਅੱਜ ਪੰਦਰਾਂ ਦਿਨ ਹੋ ਗਏ ਮੀਂਹ ਪਈ ਜਾਂਦੇ ਨੂੰ।
Dainik Savera ਟੀਵੀ ਲਈ ਬੱਲੂਆਣਾ ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ।